ਦੇਖੋ, ਅੱਜ ਅਸੀਂ 7 ਨੰਬਰ ਵਾਰਡ ਦੇ ਵਿੱਚ ਆਏ ਹਾਂ ਔਰ ਮੇਰੇ ਭਰਾ ਅਨੂਪ, ਮੇਰਾ ਭਰਾ ਪੱਪੀ, ਇਹਨਾਂ ਦੀ ਸਾਰੀ ਟੀਮ ਹੈ ਜਿਹੜੀ ਇੱਕ ਇੱਥੇ 13 ਮੈਂਬਰੀ ਟੀਮ ਬਣੀ ਹੋਈ ਆ, ਜਿਹੜੇ ਧਰਮਸ਼ਾਲਾ ਬਣੀ ਆ ਉਹਦੇ ਸਬੰਧ ਦੇ ਵਿੱਚ। ਔਰ ਇਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਹੈ ਜਿਹੜਾ ਅੱਜ ਇੱਥੇ ਕਰਾਇਆ। ਮੈਂ ਕਹਿੰਦਾ ਮੈਂ ਇਹਨਾਂ ਦਾ ਸਦਾ ਅਹਿਸਾਨਮੰਦ ਰਹੂੰਗਾ, ਕਿਉਂਕਿ ਅੱਜ ਤੱਕ ਇਹਨਾਂ ਤੋਂ ਸਿਰਫ ਠੱਗੀ ਮਾਰ ਕੇ ਵੋਟਾਂ ਜਿਹੜੀਆਂ ਜਾਂਦੀਆਂ ਰਹੇ ਨੇ, ਪਰ ਹਕੀਕਤ ਦੇ ਵਿੱਚ ਇਹਨਾਂ ਦਾ ਕੰਮ ਕੋਈ ਨਹੀਂ ਹੋਇਆ। ਸੋ ਇਸ ਕਰਕੇ ਮੈਨੂੰ ਇਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਔਰ ਮੈਂ ਵੀ ਇਹਨਾਂ ਨੂੰ ਭਰੋਸਾ ਦਿੱਤਾ ਕਿ ਤੁਸੀਂ ਭਰਾ ਤੋਂ ਜੋ ਵੀ ਸਾਂਝੇ ਕੰਮ ਨੇ, ਮੈਂ ਕਿਸੇ ਨੂੰ ਜਵਾਬ ਨਹੀਂ ਦਿੰਦਾ, ਕਿਉਂਕਿ ਸਰਕਾਰ ਦਾ ਪੈਸਾ ਇਹਨਾਂ ਦਾ ਪੈਸਾ, ਕਿਉਂਕਿ ਇਹਨਾਂ ਦੇ ਟੈਕਸਾਂ ਦਾ ਪੈਸਾ ਸਰਕਾਰ ਲਵੇ ਜਾਂਦਾ। ਜਿੰਨੇ ਵੀ ਇਹਨਾਂ ਦੇ ਹੋਣ ਵਾਲੇ ਕੰਮ ਨੇ, ਸਾਂਝੇ ਕੰਮ ਨੇ, ਉਹ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾ ਕੇ ਦਵਾਂਗੇ ਔਰ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਧਰਮਸ਼ਾਲਾ ਕੰਪਲੀਟ ਕਰਕੇ ਇਹਨਾਂ ਦੇ ਹਵਾਲੇ ਕਰਾਂਗੇ। ਔਰ ਪਰਮਾਤਮਾ ਸੁੱਖ ਰੱਖੇ, ਔਰ ਇਹਦੇ ਜਿੰਨੇ ਵੀ ਖੁਸ਼ੀ ਦੇ ਪ੍ਰੋਗਰਾਮ ਨੇ ਸਾਰੇ ਇਸ ਧਰਮਸ਼ਾਲਾ ਦੇ ਵਿੱਚ ਹੋਣਗੇ। ਔਰ ਜਿੰਨੇ ਸਾਡੇ ਪਰਿਵਾਰ ਨੇ, ਕਿਉਂਕਿ ਅੱਜ ਪੈਲਸਾਂ 'ਚ ਵਿਆਹ ਕਰਨਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ, ਔਰ ਇਹ ਸਾਰੇ ਖੁਸ਼ੀਆਂ ਮਨਾਉਣਗੇ। ਸੋ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਸਾਰਿਆਂ ਨੇ ਹੌਸਲਾ ਦਿੱਤਾ, ਉਹਦਾ ਮੈਂ ਧੰਨਵਾਦ ਵੀ ਕਰਦਾ।
ਡਾਕਟਰ ਸਾਹਿਬ ਦੀ ਮੁਹਿੰਮ ਕਿਸ ਤਰ੍ਹਾਂ ਚੱਲ ਰਹੀ ਹੈ ਪੂਰੇ ਹਲਕੇ ਦੇ ਵਿੱਚ?
ਦੇਖੋ, ਸਾਰੇ ਹਲਕੇ ਕੀ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੀ ਆਮ ਆਦਮੀ ਪਾਰਟੀ ਦੀ ਪੂਰਾ ਜੋਸ਼ ਹੈ ਔਰ ਪੂਰੀਆਂ 13 ਦੀ 13 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤੂਗੀ ਔਰ 13 ਤੇ ਐਮਪੀ ਹੈ ਜਿਹੜਾ ਜਿੱਤ ਕੇ ਆਮ ਆਦਮੀ ਪਾਰਟੀ ਦੇ ਉਹ ਸੈਂਟਰ ਦੇ ਵਿੱਚ ਜਿਹੜਾ ਜਾਣਗੇ। ਆਮ ਆਦਮੀ ਪਾਰਟੀ ਇਹਨਾਂ ਦੇ ਨਾਲ ਖੜੀ ਹੈ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਖੜੀ ਹੈ ਔਰ ਸਾਂਝੇ ਕੰਮ ਹਮੇਸ਼ਾ ਵੱਡੇ ਪੱਧਰ ਤੇ ਕਰਾ ਕੇ
ਮਤਲਬ ਲੋਕ ਇਤਨੇ ਗਰੀਬ ਲੋਕ ਹੈ, ਇਹਨਾਂ ਕੀ ਇੱਕ ਚੀਜ਼ ਸਾਹਮਣੇ ਆ ਰਹੀ ਹੈ, ਅਸੀਂ ਕਿ ਮੰਨ ਜਾਂਦੇ ਹਾਂ, ਅਸੀਂ ਬਾਰ ਬਾਰ ਕਹਿੰਦੇ ਹਾਂ ਵੀ ਜਿਹੜੀ ਸਰਕਾਰ ਨੇ ਕਣਕ ਸੈਂਟਰ ਤੋਂ 25 ਕਿਲੋ ਆਂਦੀ ਸੀ, ਉਹ 10 ਕਿਲੋ ਮਿਲੀ ਹੈ ਇਸ ਵਾਰ। ਮਤਲਬ ਗਰੀਬ ਲੋਕ ਆ ਜਿਹੜੇ ਇਹ ਕੀ ਸਰਕਾਰ?
ਸਰ ਸਰ ਦੇਖੋ, ਇਹ ਹੁਣ ਮਹੀਨੇ ਮਹੀਨੇ ਦੀ ਜਿਹੜੀ ਕਣਕ ਆਇਆ ਕਰੂਗੀ, ਕਿਉਂਕਿ ਪਹਿਲਾਂ ਆਟਾ ਅਸੀਂ ਕਹਿੰਦੇ ਸੀਗੇ, ਪਰ ਹੁਣ ਡਿਮਾਂਡ ਦੇ ਉੱਤੇ ਜੇ ਕੋਈ ਕਣਕ ਚਾਹੂ ਕਣਕ ਮਿਲੂ, ਜੇ ਕੋਈ ਆਟਾ ਚਾਹੂ ਆਟਾ ਮਿਲੂਗਾ। ਸੋ ਸਾਡੀ ਕੋਸ਼ਿਸ਼ ਹੈ ਕਿ ਹੋਮ ਡਿਲੀਵਰੀ ਕੀਤੀ ਜਾਵੇ ਤਾਂ ਕਿ ਜਿਹੜਾ ਕੋਈ ਕਈ ਕਈ ਥਾਵੇਂ ਪ੍ਰੋਬਲਮ ਆ ਰਹੀ ਆ ਕਿ ਫਲਾਣੇ ਨੇ ਘੱਟ ਦਿੱਤਾ, ਧਮਕਾਣੇ ਨੇ ਘੱਟ ਦਿੱਤਾ, ਉਹਨੂੰ ਦੇਖਦੇ ਹੋਏ ਸਾਡੀ ਸਰਕਾਰ ਦੀ ਜਿਹੜੀ ਕੋਸ਼ਿਸ਼ ਹੈ ਕਿ ਘਰੋਂ ਘਰੀ ਜਿਹੜੀ ਹੈਗੀ ਆ ਡਿਲੀਵਰੀ ਕੀਤੀ ਜਾਵੇ ਤਾਂ ਕਿ ਕਿਸੇ ਨੂੰ ਕੋਈ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਬਹੁਤ ਸਾਰੇ ਸਾਡੇ ਭਰਾ ਮਿਹਨਤ ਮਜ਼ਦੂਰੀ ਕਰਨ ਵਾਲੇ ਨੇ, ਉਹ ਦਿਨੇ ਜਦੋਂ ਕੋਈ ਡਿਪੂ ਵਾਲਾ ਆਉਂਦਾ ਤਾਂ ਉਹ ਬਾਹਰ ਕੰਮਾਂ ਤੇ ਗਏ ਹੁੰਦੇ ਨੇ ਔਰ ਜਦੋਂ ਨੂੰ ਆਉਂਦੇ ਨੇ ਉਦੋਂ ਨੂੰ ਕਹਿੰਦੇ ਖਤਮ ਹੋ ਗਈ। ਸੋ ਸਾਡੀ
ਤੁਸੀਂ ਲਾਸਟ ਮੀਟਿੰਗ ਅਭੀ ਹੋਰ ਮੀਟਿੰਗਾਂ ਵੀ ਕਰਨੀ, ਦੇਰ ਰਾਤ ਤੱਕ ਮੀਟਿੰਗ ਚੱਲ ਰਹੀ ਹੈ, ਕਿਸ ਤਰ੍ਹਾਂ ਮਤਲਬ ਲਗਾਤਾਰ ਇੰਨੀ ਮਿਹਨਤ ਕਰ ਰਹੇ ਹੋ ਤੁਸੀਂ?
ਦੇਖੋ, ਮੈਨੂੰ ਐਮਐਲਏ ਬਣਾਇਆ, ਮੈਂ ਆਮ ਘਰਾਂ ਦਾ ਮੁੰਡਾ, ਸੋ ਮੈਨੂੰ ਇੰਨਾ ਮਾਣ ਬਖਸ਼ਿਆ, ਸੋ ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਦੀਆਂ ਮੰਗਾਂ ਤੇ ਵੀ ਖਰਾ ਉਤਰੀਏ ਔਰ ਜਿੰਨਾ ਹੋ ਸਕਦਾ ਅਸੀਂ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ ਕੰਮ ਕਰ ਸਕੇ। ਲੋਕਾਂ ਦਾ ਪਿਆਰ ਹੈ। ਇਸ ਤੋਂ ਬਾਅਦ ਵੀ ਮੀਟਿੰਗਾਂ, ਇੱਕ ਦੋ ਮੀਟਿੰਗਾਂ ਹੋਰ ਨੇ। ਦੇਖੋ, ਅੱਜ ਅਸੀਂ 7 ਨੰਬਰ ਵਾਰਡ ਦੇ ਵਿੱਚ ਆਏ ਹਾਂ ਔਰ ਮੇਰੇ ਭਰਾ ਅਨੂਪ, ਮੇਰਾ ਭਰਾ ਪੱਪੀ, ਇਹਨਾਂ ਦੀ ਸਾਰੀ ਟੀਮ ਹੈ ਜਿਹੜੀ ਇੱਕ ਇੱਥੇ 13 ਮੈਂਬਰੀ ਟੀਮ ਬਣੀ ਹੋਈ ਆ, ਜਿਹੜੇ ਧਰਮਸ਼ਾਲਾ ਬਣੀ ਆ ਉਹਦੇ ਸਬੰਧ ਦੇ ਵਿੱਚ। ਔਰ ਇਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਹੈ ਜਿਹੜਾ ਅੱਜ ਇੱਥੇ ਕਰਾਇਆ। ਮੈਂ ਕਹਿੰਦਾ ਮੈਂ ਇਹਨਾਂ ਦਾ ਸਦਾ ਅਹਿਸਾਨਮੰਦ ਰਹੂੰਗਾ, ਕਿਉਂਕਿ ਅੱਜ ਤੱਕ ਇਹਨਾਂ ਤੋਂ ਸਿਰਫ ਠੱਗੀ ਮਾਰ ਕੇ ਵੋਟਾਂ ਜਿਹੜੀਆਂ ਜਾਂਦੀਆਂ ਰਹੇ ਨੇ, ਪਰ ਹਕੀਕਤ ਦੇ ਵਿੱਚ ਇਹਨਾਂ ਦਾ ਕੰਮ ਕੋਈ ਨਹੀਂ ਹੋਇਆ। ਸੋ ਇਸ ਕਰਕੇ ਮੈਨੂੰ ਇਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਔਰ ਮੈਂ ਵੀ ਇਹਨਾਂ ਨੂੰ ਭਰੋਸਾ ਦਿੱਤਾ ਕਿ ਤੁਸੀਂ ਭਰਾ ਤੋਂ ਜੋ ਵੀ ਸਾਂਝੇ ਕੰਮ ਨੇ, ਮੈਂ ਕਿਸੇ ਨੂੰ ਜਵਾਬ ਨਹੀਂ ਦਿੰਦਾ, ਕਿਉਂਕਿ ਸਰਕਾਰ ਦਾ ਪੈਸਾ ਇਹਨਾਂ ਦਾ ਪੈਸਾ, ਕਿਉਂਕਿ ਇਹਨਾਂ ਦੇ ਟੈਕਸਾਂ ਦਾ ਪੈਸਾ ਸਰਕਾਰ ਲਵੇ ਜਾਂਦਾ। ਜਿੰਨੇ ਵੀ ਇਹਨਾਂ ਦੇ ਹੋਣ ਵਾਲੇ ਕੰਮ ਨੇ, ਸਾਂਝੇ ਕੰਮ ਨੇ, ਉਹ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾ ਕੇ ਦਵਾਂਗੇ ਔਰ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਧਰਮਸ਼ਾਲਾ ਕੰਪਲੀਟ ਕਰਕੇ ਇਹਨਾਂ ਦੇ ਹਵਾਲੇ ਕਰਾਂਗੇ। ਔਰ ਪਰਮਾਤਮਾ ਸੁੱਖ ਰੱਖੇ, ਔਰ ਇਹਦੇ ਜਿੰਨੇ ਵੀ ਖੁਸ਼ੀ ਦੇ ਪ੍ਰੋਗਰਾਮ ਨੇ ਸਾਰੇ ਇਸ ਧਰਮਸ਼ਾਲਾ ਦੇ ਵਿੱਚ ਹੋਣਗੇ। ਔਰ ਜਿੰਨੇ ਸਾਡੇ ਪਰਿਵਾਰ ਨੇ, ਕਿਉਂਕਿ ਅੱਜ ਪੈਲਸਾਂ 'ਚ ਵਿਆਹ ਕਰਨਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ, ਔਰ ਇਹ ਸਾਰੇ ਖੁਸ਼ੀਆਂ ਮਨਾਉਣਗੇ। ਸੋ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਸਾਰਿਆਂ ਨੇ ਹੌਸਲਾ ਦਿੱਤਾ, ਉਹਦਾ ਮੈਂ ਧੰਨਵਾਦ ਵੀ ਕਰਦਾ।
ਡਾਕਟਰ ਸਾਹਿਬ ਦੀ ਮੁਹਿੰਮ ਕਿਸ ਤਰ੍ਹਾਂ ਚੱਲ ਰਹੀ ਹੈ ਪੂਰੇ ਹਲਕੇ ਦੇ ਵਿੱਚ?
ਦੇਖੋ, ਸਾਰੇ ਹਲਕੇ ਕੀ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੀ ਆਮ ਆਦਮੀ ਪਾਰਟੀ ਦੀ ਪੂਰਾ ਜੋਸ਼ ਹੈ ਔਰ ਪੂਰੀਆਂ 13 ਦੀ 13 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤੂਗੀ ਔਰ 13 ਤੇ ਐਮਪੀ ਹੈ ਜਿਹੜਾ ਜਿੱਤ ਕੇ ਆਮ ਆਦਮੀ ਪਾਰਟੀ ਦੇ ਉਹ ਸੈਂਟਰ ਦੇ ਵਿੱਚ ਜਿਹੜਾ ਜਾਣਗੇ। ਆਮ ਆਦਮੀ ਪਾਰਟੀ ਇਹਨਾਂ ਦੇ ਨਾਲ ਖੜੀ ਆ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਔਰ ਸਾਂਝੇ ਕੰਮ ਹਮੇਸ਼ਾ ਵੱਡੇ ਪੱਧਰ ਤੇ ਕਰਾ ਕੇ
ਮਤਲਬ ਲੋਕ ਇਤਨੇ ਗਰੀਬ ਲੋਕ ਹੈ, ਇਹਨਾਂ ਕੀ ਇੱਕ ਚੀਜ਼ ਸਾਹਮਣੇ ਆ ਰਹੀ ਹੈ, ਅਸੀਂ ਕਿ ਮੰਨ ਜਾਂਦੇ ਹਾਂ, ਅਸੀਂ ਬਾਰ ਬਾਰ ਕਹਿੰਦੇ ਹਾਂ ਵੀ ਜਿਹੜੀ ਸਰਕਾਰ ਨੇ ਕਣਕ ਸੈਂਟਰ ਤੋਂ 25 ਕਿਲੋ ਆਂਦੀ ਸੀ, ਉਹ 10 ਕਿਲੋ ਮਿਲੀ ਹੈ ਇਸ ਵਾਰ। ਮਤਲਬ ਗਰੀਬ ਲੋਕ ਆ ਜਿਹੜੇ ਇਹ ਕੀ ਸਰਕਾਰ?
ਸਰ ਸਰ ਦੇਖੋ, ਇਹ ਹੁਣ ਮਹੀਨੇ ਮਹੀਨੇ ਦੀ ਜਿਹੜੀ ਕਣਕ ਆਇਆ ਕਰੂਗੀ, ਕਿਉਂਕਿ ਪਹਿਲਾਂ ਆਟਾ ਸੀ ਕਹਿੰਦੇ ਸੀਗੇ, ਪਰ ਹੁਣ ਡਿਮਾਂਡ ਦੇ ਉੱਤੇ ਜੇ ਕੋਈ ਕਣਕ ਚਾਹੂ ਕਣਕ ਮਿਲੂ, ਜੇ ਕੋਈ ਆਟਾ ਚਾਹੂ ਆਟਾ ਮਿਲੂਗਾ। ਸੋ ਸਾਡੀ ਕੋਸ਼ਿਸ਼ ਹੈ ਕਿ ਹੋਮ ਡਿਲੀਵਰੀ ਕੀਤੀ ਜਾਵੇ ਤਾਂ ਕਿ ਜਿਹੜਾ ਕੋਈ ਕਈ ਕਈ ਥਾਵੇਂ ਪ੍ਰੋਬਲਮ ਆ ਰਹੀ ਆ ਕਿ ਫਲਾਣੇ ਨੇ ਘੱਟ ਦਿੱਤਾ, ਧਮਕਾਣੇ ਨੇ ਘੱਟ ਦਿੱਤਾ, ਉਹਨੂੰ ਦੇਖਦੇ ਹੋਏ ਸਾਡੀ ਸਰਕਾਰ ਦੀ ਜਿਹੜੀ ਕੋਸ਼ਿਸ਼ ਹੈ ਕਿ ਘਰੋਂ ਘਰੀ ਜਿਹੜੀ ਹੈਗੀ ਆ ਡਿਲੀਵਰੀ ਕੀਤੀ ਜਾਵੇ ਤਾਂ ਕਿ ਕਿਸੇ ਨੂੰ ਕੋਈ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਬਹੁਤ ਸਾਰੇ ਸਾਡੇ ਭਰਾ ਮਿਹਨਤ ਮਜ਼ਦੂਰੀ ਕਰਨ ਵਾਲੇ ਨੇ, ਉਹ ਦਿਨੇ ਜਦੋਂ ਕੋਈ ਡਿਪੂ ਵਾਲਾ ਆਉਂਦਾ ਤਾਂ ਉਹ ਬਾਹਰ ਕੰਮਾਂ ਤੇ ਗਏ ਹੁੰਦੇ ਨੇ ਔਰ ਜਦੋਂ ਨੂੰ ਆਉਂਦੇ ਨੇ ਉਦੋਂ ਨੂੰ ਕਹਿੰਦੇ ਖਤਮ ਹੋ ਗਈ। ਸੋ ਸਾਡੀ
ਤੁਸੀਂ ਲਾਸਟ ਮੀਟਿੰਗ, ਅਭੀ ਹੋਰ ਮੀਟਿੰਗਾਂ ਵੀ ਕਰਨੀ, ਦੇਰ ਰਾਤ ਤੱਕ ਮੀਟਿੰਗ ਚੱਲ ਰਹੀ ਹੈ, ਕਿਸ ਤਰ੍ਹਾਂ ਮਤਲਬ ਲਗਾਤਾਰ ਇੰਨੀ ਮਿਹਨਤ ਕਰ ਰਹੇ ਹੋ ਤੁਸੀਂ?
ਦੇਖੋ, ਮੈਨੂੰ ਐਮਐਲਏ ਬਣਾਇਆ, ਮੈਂ ਆਮ ਘਰਾਂ ਦਾ ਮੁੰਡਾ, ਸੋ ਮੈਨੂੰ ਇੰਨਾ ਮਾਣ ਬਖਸ਼ਿਆ, ਸੋ ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਦੀਆਂ ਮੰਗਾਂ ਤੇ ਵੀ ਖਰਾ ਉਤਰੀਏ ਔਰ ਜਿੰਨਾ ਹੋ ਸਕਦਾ ਅਸੀਂ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ ਕੰਮ ਕਰ ਸਕੇ। ਲੋਕਾਂ ਦਾ ਪਿਆਰ ਹੈ। ਇਸ ਤੋਂ ਬਾਅਦ ਵੀ ਮੀਟਿੰਗਾਂ, ਇੱਕ ਦੋ ਮੀਟਿੰਗਾਂ ਹੋਰ ਨੇ।